ਜਦੋਂ ਤੁਹਾਡੇ ਇੰਟੈਲੀਜੈਂਸ ਦਫ਼ਤਰ ਦੇ ਉੱਤੇ ਹਮਲਾ ਹੋ ਗਿਆ, ਉਹਨਾਂ ਨੂੰ ਖਬਰ ਨਹੀਂ ਸੀ। ਹਜੇ ਤੁਸੀਂ ਪੁੱਛ ਰਹੇ ਹੋ ਲੋਕਾਂ ਨੂੰ ਵੀ ਜਿਹੜੀ ਖਬਰ ਖੂਫੀਆ ਵਿਭਾਗ ਕੋਲੇ ਨਹੀਂ ਸੀ, ਉਹ ਪ੍ਰਤਾਪ ਬਾਜਵੇ ਕੋਲ ਕਿਵੇਂ ਆਈ? ਭਗਵੰਤ ਮਾਨ ਨੂੰ ਇੱਕ ਗੱਲ ਕਲੀਅਰ ਕਰਨੀ ਚਾਹੀਦੀ ਹੈ ਕਿ ਮੇਰੀਆਂ ਖੂਫੀਆ ਏਜੰਸੀਆਂ ਜਿਹੜੀਆਂ ਫੇਲ ਨੇ ਜਾਂ ਉਹ ਉਹਨਾਂ ਕੋਲੇ ਇਨਫੋਰਮੇਸ਼ਨ ਸਾਰੀ ਹੈ, ਪਰ ਮੇਰੇ ਵੱਲੋਂ ਇੰਸਟਰਕਸ਼ਨਸ ਦਿੱਤੀਆਂ ਵੀਆਂ ਵੀ ਜਿਹੜਾ ਮਰਦਾ ਮਰਨ ਦੋ, ਪੰਜਾਬ 'ਚ ਇੰਨਾ ਡਰ ਦਾ ਮਾਹੌਲ ਬਣਾ ਦਿਓ ਵੀ ਕੋਈ ਬੰਦਾ ਆਪਦੀ ਜ਼ਬਾਨ ਨਾ ਖੋਲ੍ਹ ਸਕੇ। ਜੇ ਤੁਹਾਡੇ ਖੂਫੀਆ ਵਿਭਾਗ ਦੇ ਕੋਲੇ ਇਨਫੋਰਮੇਸ਼ਨ ਸੀ ਤਾਂ ਉਹਨਾਂ ਦੇ ਦਫ਼ਤਰ ਦੇ ਉੱਤੇ ਹਮਲਾ ਕਿਵੇਂ ਹੋਇਆ? ਜੇ ਤੁਹਾਡੇ ਖੂਫੀਆ ਵਿਭਾਗ ਦੇ ਕੋਲੇ ਇਨਫੋਰਮੇਸ਼ਨ ਸੀ, ਮਨੋਰੰਜਨ ਕਾਲੀਏ ਦੇ ਉੱਤੇ ਅਟੈਕ ਕਿਵੇਂ ਹੋਇਆ? ਜੇ ਤੁਹਾਡੇ ਖੂਫੀਆ ਵਿਭਾਗ ਕੋਲੇ ਇਨਫੋਰਮੇਸ਼ਨ ਸੀ ਤਾਂ ਤੁਹਾਡੇ ਇੰਨੇ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਕਿਵੇਂ ਹੋ ਗਏ?
ਆਮ ਆਦਮੀ ਪਾਰਟੀ ਵੀ ਧਰਨਾ ਲਾਉਂਦੀ ਹੈ, ਸੱਤਾ ਧਿਰ ਵੀ ਧਰਨਾ ਲਾਉਂਦੀ ਹੈ ਕਿ ਕਾਂਗਰਸ ਦੇ ਪਾਕਿਸਤਾਨੀਆਂ ਨਾਲ ਸੰਬੰਧ ਹੈ, ਇਹ ਹੈ ਉਹ ਹੈ। ਇਹ ਧਰਨਾ ਕੀ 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 ਮਾਇਨੇ ਰੱਖਦਾ ਜਿਹੜਾ ਸਰਕਾਰ ਧਰਨਾ ਲਾਵੇ?
ਡਰਾਮੇਬਾਜ਼ੀ 'ਚ ਭਗਵੰਤ ਮਾਨ ਦਾ ਕੋਈ ਤੋੜ ਨਹੀਂ, ਤੁਹਾਨੂੰ ਇਹ ਗੱਲ ਮੰਨਣੀ ਪੈਣੀ ਹੈ। ਜੇ ਤੁਹਾਡੇ ਕੋਲੇ ਸਬੂਤ ਨੇ, ਤੁਸੀਂ ਧਰਨੇ ਲਾ ਰਹੇ ਹੋ, ਜੇ ਤੁਹਾਡੇ ਕੋਲੇ ਸਬੂਤ ਨੇ, ਤੁਸੀਂ ਬਣਦੀ ਉਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਸੀਂ ਕਾਰਵਾਈ ਨਹੀਂ ਕਰ ਰਹੇ, ਇਹਦਾ ਮਤਲਬ ਤੁਸੀਂ ਮਤਲਬ ਤੁਹਾਡੇ ਪੱਲੇ ਕੁਛ ਨਹੀਂ।
ਸਿੰਘ ਮਾਨ ਮੌਕੇ ਤੇ ਹੀ ਵੀਡੀਓ ਪਾਉਂਦੇ ਨੇ, ਉਸ ਤੋਂ ਬਾਅਦ AIG ਪਹੁੰਚ ਜਾਂਦੇ ਨੇ, ਪਰਚਾ ਇੱਕ ਕਾਂਸਟੇਬਲ ਵੱਲੋਂ ਹੁੰਦਾ।
ਇਹਨਾਂ ਕੋਲੇ 5-7 ਅਫਸਰ ਰੱਖੇ ਹੋਏ ਆ, ਉਹਨਾਂ ਦੀ ਮਾਸਟਰੀ ਹੈ, ਉਹਨਾਂ ਦੀ ਮਾਸਟਰੀ ਹੈ ਲੋਕਾਂ ਨੂੰ ਝੂਠੇ ਪਰਚਿਆਂ 'ਚ ਫਸਾਉਣ ਦੀ। ਇਹਨਾਂ ਤੋਂ ਦੇਸ਼ ਦਰੋਹ ਦਾ ਪਰਚਾ ਦਵਾ ਲਓ, ਇਹਨਾਂ ਨੂੰ ਤੁਸੀਂ ਪਾਕਿਸਤਾਨ, ਤੁਸੀਂ ਦੇਖੋ ਇਹ ਤਾਂ ਇਹ ਲੀਡਰ ਆਫ ਓਪੋਜੀਸ਼ਨ ਸੀਗਾ ਜਿਹਦਾ ਇਹਨਾਂ ਨੇ ਕਹਿਤਾ ਵੀ ਸਾਨੂੰ ਸ਼ੱਕ ਹੈ ਪਾਕਿਸਤਾਨ ਨਾਲ ਇਹਦੇ ਸੰਬੰਧ ਆ ਜਾਂ ਹੋਰ ਹੈ। ਜੇ ਆਮ ਬੰਦਾ ਹੁੰਦਾ ਮਨਿੰਦਰ ਜੀ ਕੋਈ, ਮੈਥੋਂ ਲਿਖਾ ਕੇ ਲੈ ਲਓ, ਇਹਨਾਂ ਨੇ ਲਿਖਣਾ ਸੀ ਇਹ ਪਾਕਿਸਤਾਨ ਦੀ ਏਜੰਸੀ ਲਈ ਕੰਮ ਕਰਦਾ, ਇਹ ISI ਲਈ ਕੰਮ ਕਰਦਾ। ਇਹ ਕਹਿੰਦਾ ਨਾ ਮੈਨੂੰ 3.5 ਕਰੋੜ ਲੋਕਾਂ ਦਾ ਮੈਂ ਮੁੱਖ ਮੰਤਰੀ ਹਾਂ, ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ 3.5 ਕਰੋੜ ਲੋਕਾਂ ਦਾ ਜਿਹੜਾ ਮੁੱਖ ਮੰਤਰੀ ਹੈ, ਉਹ ਜੇ ਉਹਦੇ 'ਚ ਕੰਮ 'ਚ ਕਮੀਆਂ ਨਿਕਲਦੀਆਂ, ਉਹਦੀਆਂ ਜੇ ਨਲਾਇਕੀਆਂ ਜਾਂ ਲੋਕਾਂ ਦੇ ਜਿਹੜੇ ਜੈਨੂਅਨ ਮੁੱਦੇ ਆ, ਉਹਦੇ ਧਿਆਨ ਵਿੱਚ ਉਹ ਲੀਡਰ ਆਫ ਓਪੋਜੀਸ਼ਨ ਨਹੀਂ ਲਿਆਉਣੇ ਆ। ਤੇ ਜੇ ਉਹਦਾ ਗਲਾ ਘੋਟਣ ਨੂੰ ਫਿਰਦਾ, ਉਹਦੀ ਆਵਾਜ਼ ਦੱਬਣ ਨੂੰ ਫਿਰਦਾ, ਤਾਂ ਤੁਸੀਂ ਮੈਂ ਕਿਹਦੇ ਬਚਾ ਰਹੇ ਆ? ਜਿਹੜੇ ਖੂਫੀਆ ਏਜੰਸੀਆਂ ਦੀਆਂ ਗੱਲਾਂ ਕਰਦਾ ਭਗਵੰਤ ਮਾਨ, ਜਿਹੜਾ ਕਹਿੰਦਾ ਮੇਰੀਆਂ ਏਜੰਸੀਆਂ, ਮੇਰੀਆਂ ਏਜੰਸੀਆਂ, ਮੇਰੀ ਪੁਲਿਸ, ਸਾਨੂੰ ਇੱਕੋ ਗੱਲ ਦਾ ਜਵਾਬ ਦੇ ਦਿਓ ਯਾਰ, ਜਦੋਂ ਅੱਜ ਤੱਕ ਫੇਲੀਅਰ ਹੋਇਆ ਏਜੰਸੀਆਂ ਦੀਆਂ, ਇਹਦੀਆਂ ਦੀਆਂ ਨਲਾਇਕੀਆਂ ਦੀ ਵਜ੍ਹਾ ਨਾਲ ਲੋਕਾਂ ਦੀ ਜਦੋਂ ਜਾਨ ਗਈ ਹੈ, ਕਿਹੜੇ ਅਫਸਰ ਤੇ ਕਾਰਵਾਈ ਹੈ? ਇੱਕ ਮੈਨੂੰ ਸਿੰਗਲ ਅਫਸਰ ਦੱਸੋ ਤੁਸੀਂ ਜਿੱਥੇ ਕਾਰਵਾਈ ਹੋਈ ਹੋਵੇ। ਲੋਕਾਂ ਨੂੰ ਦੇਖੋ, ਨਸ਼ਾ ਤਸਕਰਾਂ ਬਾਰੇ ਲੋਕਾਂ ਨੂੰ ਪਤਾ, ਲੋਕ ਦੱਸਦੇ ਆ, ਪਿੱਟਦੇ ਆ, ਬੈਠਾ ਇਹਨੂੰ ਫੜ ਲਓ, ਉਦੋਂ ਪਹਿਲਾਂ ਉਹਨੂੰ ਫੋਨ ਆ ਜਾਂਦਾ, ਉਹ ਗਾਇਬ ਹੋ ਜਾਂਦਾ। ਠੀਕ ਹੈ, ਗੈਂਗਸਟਰਸ ਜਿਹੜੇ ਨੇ, ਲੋਕ ਗੈਂਗਸਟਰਾਂ ਬਾਰੇ ਦੱਸਦੇ ਆ ਵੀ ਇੱਥੇ ਇਹ ਬੰਦਾ ਕ੍ਰਾਈਮ ਕਰ ਰਿਹਾ ਆ, ਧੱਕਾ ਕਰ ਰਿਹਾ, ਕਬਜ਼ੇ ਕਰ ਰਿਹਾ। ਉਹ ਪੁਲਿਸ ਨੂੰ ਦੱਸਣ ਜਾਂਦੇ ਆ, ਉਹਨੂੰ ਜਿਹੜੇ ਅਫਸਰ ਆ ਆਪਦੇ ਨਾਲ ਸੱਜੇ ਪਾਸੇ ਕੁਰਸੀ ਤੇ ਬਹਾਈ ਬੈਠੇ ਹੁੰਦੇ ਆ। ਇਹ ਲੋਕ ਜਿਹੜੇ ਆ ਖੂਫੀਆ ਵਿਭਾਗ ਨਾਲੋਂ ਅੱਜ ਉਹਨਾਂ ਕੋਲ ਵੱਧ ਇਨਫੋਰਮੇਸ਼ਨਾਂ ਨੇ, ਤੇ ਪੰਜਾਬ ਦਾ ਮੁੱਖ ਮੰਤਰੀ ਸਵਾਲ ਕਰਦਾ ਪਿਆ ਵੀ ਖੂਫੀਆ ਵਿਭਾਗ ਨਾਲੋਂ ਤੁਹਾਡੇ ਕੋਲ ਵੱਧ ਇਨਫੋਰਮੇਸ਼ਨਾਂ ਕਿਵੇਂ ਨੇ?
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪਿਛਲੇ ਦਿਨਾਂ ਦਾ ਇੱਕ ਮਾਮਲਾ ਬੜੇ ਚਰਚਾ ਦੇ ਵਿੱਚ ਹੈ। ਉਹ ਮਾਮਲਾ ਹੈ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ, ਜਿਨ੍ਹਾਂ ਦਾ ਇੱਕ ਬਿਆਨ ਆਉਂਦਾ ਹੈ ਬੰਬਾਂ ਨੂੰ ਲੈ ਕੇ, ਗ੍ਰਨੇਡ ਨੂੰ ਲੈ ਕੇ, ਜਿਸ ਤੋਂ ਬਾਅਦ ਸਿਆਸਤ ਗਰਮਾ ਜਾਂਦੀ ਹੈ। ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਮੀਡੀਆ ਦੇ ਸਾਹਮਣੇ ਆਉਂਦੇ ਨੇ, ਬਿਆਨ ਜਾਰੀ ਕਰਦੇ ਨੇ ਤੇ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਦਿੰਦੇ ਨੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਬਾਜਵਾ ਦੇ ਘਰ ਪੁਲਿਸ ਪਹੁੰਚਦੀ ਹੈ। ਪੁਲਿਸ ਪਹੁੰਚ ਕੇ ਮਾਮਲਾ ਉਸ ਤੋਂ ਸ਼ਾਮ ਨੂੰ ਇੱਕ FIR ਹੁੰਦੀ ਹੈ ਤੇ FIR ਹੁੰਦੀ ਹੈ ਇੱਕ ਕਾਂਸਟੇਬਲ ਲੜਕੀ ਦੇ ਬਿਆਨਾਂ ਤੇ ਕਿ ਮੈਂ ਇਸ ਤਰੀਕੇ ਨਾਲ ਵੀਡੀਓ ਦੇਖੀ ਜਿਹਦੇ 'ਚ ਮੈਨੂੰ ਇਹ ਲੱਗਿਆ ਕਿ ਆਹ ਕੁਝ ਹੋ ਸਕਦਾ ਹੈ। ਉਹ FIR ਕੀ ਬੋਲਦੀ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਹੈ, ਕਿ ਉਹ ਵਾਕਈ ਐਡਾ ਭਿਆਨਕ ਹੈ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਉਹਨੂੰ ਲੈ ਰਹੀ ਹੈ? ਅੱਜ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਵੀ ਗ੍ਰਿਫਤਾਰੀ ਤੇ ਇੱਕ ਵਾਰ ਰੋਕ ਲਗਾ ਦਿੱਤੀ ਹੈ। ਚਲੋ ਪ੍ਰਤਾਪ ਸਿੰਘ ਬਾਜਵਾ ਤੇ ਵੀ ਰੋਕ ਲਗਾਈ ਹੈ ਕਿ ਬੋਲਣਾ ਨਹੀਂ। ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਤੇ ਕੁਝ ਹੋਰ ਵਿਸ਼ੇ ਲਵਾਂਗੇ ਨਾਲ। ਮੇਰੇ ਨਾਲ ਐਡਵੋਕੇਟ ਸੰਦੀਪ ਪਾਠਕ ਨੇ, ਉਹਨਾਂ ਨਾਲ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਕਿ 50 ਦੇ ਕਰੀਬ ਜਿਹੜੇ ਗ੍ਰਨੇਡ ਜਿਹੜੇ ਆ ਚੁੱਕੇ ਆ, 18 ਫਟ ਚੁੱਕੇ ਆ, 32 ਫਟਣੇ ਆ, ਮਤਲਬ ਇਹ ਫਟਣੇ ਨਹੀਂ ਕਿਹਾ ਉਹਨਾਂ ਨੇ, 32 ਹਜੇ ਹੋਰ ਵੀ ਪਏ ਆ। ਉਸ ਤੋਂ ਬਾਅਦ ਸਿਆਸਤ ਗਰਮਾ ਜਾਂਦੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਮਣੇ ਆਉਂਦੇ ਆ, AIG ਪਹੁੰਚਦੇ ਆ ਤੇ ਸ਼ਾਮ ਨੂੰ ਬਿਆਨਾਂ ਤੇ ਪਰਚਾ ਕਾਂਸਟੇਬਲ ਦਿਆਂ ਤੇ ਹੁੰਦਾ। ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ?
ਮਨਿੰਦਰ ਜੀ, ਇਹ ਦੇਖੋ, ਲੋਕਾਂ ਨੂੰ ਇਸ ਚੀਜ਼ ਤੋਂ ਸਿਸਟਮ ਨੂੰ ਸਮਝਣ ਦੀ ਲੋੜ ਹੈ, ਸਾਨੂੰ ਸਿੱਖਣ ਦੀ ਲੋੜ ਹੈ। ਤੁਸੀਂ ਦੇਖੋ ਵੀ ਲੀਡਰ ਆਫ ਓਪੋਜੀਸ਼ਨ ਜਿਹੜਾ ਹੈਗਾ, ਜੇ ਇਹ ਉਹਦੇ ਨਾਲ ਇਹ ਸਰਕਾਰ ਹੀ ਕੁਛ ਕਰ ਸਕਦੀ ਹੈ, ਤਾਂ ਇਹ ਆਮ ਲੋਕ ਜਿਹੜਾ ਆਪਾਂ ਪਿੱਟਦੇ ਹਾਂ ਹਮੇਸ਼ਾ ਕਿ ਸੋਸ਼ਲ ਮੀਡੀਆ ਵਾਲਿਆਂ ਨਾਲ ਇਸ ਤਰ੍ਹਾਂ ਹੋ ਰਿਹਾ, ਕੋਈ ਸਾਡੇ ਜਿਹੜੇ ਯੂਟਿਊਬਰ ਵੀਰ ਨੇ ਜਿਹੜੇ ਆਪਦੇ ਚੈਨਲ ਚਲਾਈ ਬੈਠੇ ਨੇ, ਇਲੈਕਟ੍ਰੋਨਿਕ ਮੀਡੀਆ ਵਾਲੇ ਨੇ ਜਾਂ ਹੋਰ ਪੱਤਰਕਾਰ ਭਾਈਚਾਰਾ ਜਾਂ ਜਿਹੜੇ ਹੋਰ ਸਮਾਜ ਸੇਵੀ ਨੇ, ਜਿਹੜੇ ਕੋਈ ਪੰਥਕ ਮਤਲਬ ਜਿਹੜੇ ਬੰਦੇ ਨੇ, ਜਿਹੜੇ ਧਾਰਮਿਕ ਜਥੇਬੰਦੀਆਂ ਨੇ, ਤੁਸੀਂ ਸੋਚ ਸਕਦੇ ਹੋ ਕਿਵੇਂ ਇਹ ਦਬਾਉਣ ਦਾ ਇਹ ਪਲਾਨ ਚੱਲ ਰਿਹਾ ਇਹਨਾਂ ਦਾ। ਦੇਖੋ, ਆਮ ਆਦਮੀ ਪਾਰਟੀ ਦੀ ਇੱਕ ਬੜਾ ਫੰਡਾ ਕਲੀਅਰ ਹੈ, ਉਹ ਕਹਿੰਦੇ ਯਾਰ ਅਸੀਂ ਬੋਲਣ ਨਹੀਂ ਦੇਣਾ। ਇਹ ਮੁੱਕਦੀ ਗੱਲ ਹੈ ਜੀ। ਦੇਖੋ, ਆਪਦੀ ਨਲਾਇਕੀ ਨੂੰ ਇਹ ਸਰਕਾਰ ਕਿਤੇ ਵੀ ਮੰਨਣ ਨੂੰ ਤਿਆਰ ਨਹੀਂ ਹੈਗੀ, ਠੀਕ ਹੈ। ਤੁਸੀਂ ਕਹਿੰਦੇ ਹੋ ਵੀ ਇਹਨਾਂ ਦਾ ਮੈਂ ਨਾ ਸਟੇਟਮੈਂਟ ਪੜ੍ਹੀ ਜਿਹੜੀ ਉਹ ਸਾਰੇ ਇਹ ਲੀਡਰ ਵੀ ਪੜ੍ਹ ਰਹੇ ਨੇ, ਭਾਸਕਰ ਦੀ ਖਬਰ ਹੈ। ਭਾਸਕਰ ਨੇ ਉਹਦੇ ਵਿੱਚ ਲਿਖਿਆ ਕਿ ਟੋਟਲ 16 ਜਿਹੜੇ ਹੈਗੇ ਆ ਮਤਲਬ ਗ੍ਰਨੇਡ ਹਮਲੇ ਹੋ ਚੁੱਕੇ ਆ, 38 ਉਹਨਾਂ ਚੋਂ ਸ਼ਾਇਦ ਟਰੇਸ ਕੀਤੇ ਜਾ ਚੁੱਕੇ ਆ, 9 ਹਜੇ ਫੜੇ ਨਹੀਂ ਗਏ, ਠੀਕ ਹੈ। ਇਹ ਖਬਰ ਸਾਰੇ ਕਰ ਰਹੇ ਆ। ਉਹਦੇ ਵਿੱਚ ਇੱਕ ਹੋਰ ਚੀਜ਼ ਲੱਗੀ ਵੀ ਸੀ ਉਹਦੇ ਵਿੱਚ, ਜਿੱਥੇ ਮਤਲਬ ਜਿਹੜਾ ਹੈਗਾ ਮਤਲਬ ਭਗਵੰਤ ਮਾਨ ਜਿਹੜੀਆਂ ਸਟੇਟਮੈਂਟਾਂ ਦੇ ਰਿਹਾ, ਠੀਕ ਹੈ ਨਾ। ਭਗਵੰਤ ਮਾਨ ਕਹਿੰਦਾ ਕਿ ਇਹ ਅਸੀਂ ਮਤਲਬ ਬਹੁਤ ਜਲਦੀ ਫੜ ਲਾਂਗੇ ਜਾਂ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਲਾਣਾ। ਇਹਨਾਂ ਨੂੰ ਇੱਥੇ ਜੇ ਕੋਈ ਪੁੱਛਣ ਵਾਲਾ ਹੋਵੇ ਕਿ ਜਦੋਂ ਤੁਹਾਡੇ ਇੰਟੈਲੀਜੈਂਸ ਦਫ਼ਤਰ ਦੇ ਉੱਤੇ ਹਮਲਾ ਹੋ ਗਿਆ, ਠੀਕ ਹੈ, ਉਹਨਾਂ ਨੂੰ ਖਬਰ ਨਹੀਂ ਸੀ। ਹਜੇ ਤੁਸੀਂ ਪੁੱਛ ਰਹੇ ਹੋ ਲੋਕਾਂ ਨੂੰ ਵੀ ਇਹ ਜਿਹੜੀ ਖਬਰ ਖੂਫੀਆ ਵਿਭਾਗ ਕੋਲੇ ਨਹੀਂ ਸੀ, ਉਹ ਪ੍ਰਤਾਪ ਬਾਜਵੇ ਕੋਲ ਕਿਵੇਂ ਆਈ? ਇਸੇ ਗੱਲ ਦਾ ਤਾਂ ਸਾਰਾ ਪੰਜਾਬ ਪਿੱਟ ਸਿਆਪਾ ਕਰਦਾ ਪਿਆ। ਕਮਾਲ ਦੀ ਗੱਲ ਇਹ ਹੈ ਕਿ ਲੋਕਾਂ ਨੂੰ ਸਾਰਾ ਕੁਝ ਪਤਾ, ਲੋਕਾਂ ਨੂੰ ਦੇਖੋ ਨਸ਼ਾ ਤਸਕਰਾਂ ਬਾਰੇ ਲੋਕਾਂ ਨੂੰ ਪਤਾ, ਲੋਕ ਦੱਸਦੇ ਆ, ਪਿੱਟਦੇ ਆ, ਬੈਠਾ ਇਹਨੂੰ ਫੜ ਲਓ, ਉਦੋਂ ਪਹਿਲਾਂ ਉਹਨੂੰ ਫੋਨ ਆ ਜਾਂਦਾ, ਉਹ ਗਾਇਬ ਹੋ ਜਾਂਦਾ। ਠੀਕ ਹੈ, ਗੈਂਗਸਟਰਸ ਜਿਹੜੇ ਨੇ, ਲੋਕ ਗੈਂਗਸਟਰਾਂ ਬਾਰੇ ਦੱਸਦੇ ਆ ਵੀ ਇੱਥੇ ਬੰਦਾ ਕ੍ਰਾਈਮ ਕਰ ਰਿਹਾ ਆ, ਧੱਕਾ ਕਰ ਰਿਹਾ, ਕਬਜ਼ੇ ਕਰ ਰਿਹਾ, ਉਹ ਪੁਲਿਸ ਨੂੰ ਦੱਸਣ ਜਾਂਦੇ ਆ, ਉਹਨੂੰ ਜਿਹੜੇ ਅਫਸਰ ਆ ਆਪਦੇ ਨਾਲ ਸੱਜੇ ਪਾਸੇ ਕੁਰਸੀ ਤੇ ਬਹਾਈ ਬੈਠੇ ਹੁੰਦੇ ਆ। ਹਾਂਜੀ, ਮਤਲਬ ਜਿਹੜੀ ਚੀਜ਼ ਨੂੰ ਲੈ ਕੇ ਲੋਕ ਸਰਕਾਰ ਨੂੰ ਜਾਂ ਅਫਸਰਸ਼ਾਹੀ ਨੂੰ ਸਤਰਕ ਕਰਨ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ, ਉਹ ਦੇਖੋ ਇੱਥੇ ਇਹ ਆਉਂਦਾ ਵੀ ਜਾਂ ਤਾਂ ਅਫਸਰਾਂ ਨੇ ਅੱਖਾਂ ਮੀਚੀਆਂ ਵੀਆਂ, ਜਾਂ ਹਿੱਸਾ ਪੱਤੀਆਂ ਬੰਨੀਆਂ ਵੀਆਂ, ਜਾਂ ਸਰਕਾਰ ਦਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ, ਨਾ ਚਾਹੁੰਦੇ ਵੇ ਵੀ ਮਾੜੇ ਅਨਸਰਾਂ ਨੂੰ ਇਹਨਾਂ ਨੂੰ ਤਰਜੀਹ ਦੇਣੀ ਪੈ ਰਹੀ ਹੈ, ਉਹਨਾਂ ਦੇ ਮੂਹਰੇ ਗਿੜਗਿੜਾਉਣਾ ਪੈ ਰਿਹਾ ਅਫਸਰਾਂ ਨੂੰ। ਦੇਖੋ ਇਹ ਬਹੁਤ ਪੰਜਾਬ ਦਾ ਕਹਿ ਲਓ ਦੁਰਭਾਗਿਆ ਹੈ, ਠੀਕ ਹੈ, ਕਿ ਲੋਕ ਜਿਹੜੇ ਆ ਖੂਫੀਆ ਵਿਭਾਗ ਨਾਲੋਂ ਅੱਜ ਉਹਨਾਂ ਕੋਲ ਵੱਧ ਇਨਫੋਰਮੇਸ਼ਨਾਂ ਨੇ, ਤੇ ਪੰਜਾਬ ਦਾ ਮੁੱਖ ਮੰਤਰੀ ਸਵਾਲ ਕਰਦਾ ਪਿਆ ਵੀ ਖੂਫੀਆ ਵਿਭਾਗ ਨਾਲੋਂ ਤੁਹਾਡੇ ਕੋਲ ਵੱਧ ਇਨਫੋਰਮੇਸ਼ਨਾਂ ਕਿਵੇਂ ਨੇ? ਜੇ ਤੁਹਾਡੇ ਖੂਫੀਆ ਵਿਭਾਗ ਦੇ ਕੋਲੇ ਇਨਫੋਰਮੇਸ਼ਨ ਸੀ ਤਾਂ ਉਹਨਾਂ ਦੇ ਦਫ਼ਤਰ ਦੇ ਉੱਤੇ ਹਮਲਾ ਕਿਵੇਂ ਹੋਇਆ? ਜੇ ਤੁਹਾਡੇ ਖੂਫੀਆ ਵਿਭਾਗ ਦੇ ਕੋਲੇ ਇਨਫੋਰਮੇਸ਼ਨ ਸੀ, ਮਨੋਰੰਜਨ ਕਾਲੀਏ ਦੇ ਉੱਤੇ ਅਟੈਕ ਕਿਵੇਂ ਹੋਇਆ? ਜੇ ਤੁਹਾਡੇ ਖੂਫੀਆ ਵਿਭਾਗ ਕੋਲੇ ਇਨਫੋਰਮੇਸ਼ਨ ਸੀ ਤਾਂ ਤੁਹਾਡੇ ਇੰਨੇ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਕਿਵੇਂ ਹੋ ਗਏ? ਠੀਕ ਹੈ, ਹੁਣ ਇੱਥੇ ਇੱਕ ਹੋਰ ਸਵਾਲ ਪੈਦਾ ਹੁੰਦਾ, ਤੁਹਾਡੇ ਮੰਨ ਲਿਆ ਤੁਹਾਡੇ ਕੋਲ ਇਨਫੋਰਮੇਸ਼ਨਾਂ ਸੀ, ਤੁਹਾਨੂੰ ਕੋਈ ਸੁਪਨਾ ਨਹੀਂ ਆਉਂਦਾ, ਤੁਸੀਂ ਰੋਕ ਨਹੀਂ ਸਕਦੇ ਸੀ ਉਹਨਾਂ ਚੀਜ਼ਾਂ ਨੂੰ, ਕਿਉਂਕਿ ਇਹ ਜਿਹੜੇ ਲੋਕ ਹੈ ਇਹ ਵੀ ਬਹੁਤ ਕਾਇਰ ਕਿਸਮ ਦੇ ਲੋਕ ਹੁੰਦੇ ਆ, ਰਾਤ ਦੇ ਹਨੇਰੇ 'ਚ ਆਉਂਦੇ ਆ, ਹਮਲਾ ਕਰਕੇ ਚਲੇ ਜਾਂਦੇ ਆ, ਚਲੋ ਉਹਨਾਂ ਦਾ ਕੰਮ ਹੈ। ਸਾਡਾ ਪੁਲਿਸ ਦਾ ਕੀ ਕੰਮ ਹੈ? ਜੇ ਇਹਨਾਂ ਦੇ ਕੋਲੇ ਇਨਫੋਰਮੇਸ਼ਨ ਹੈ, ਸਾਡੀਆਂ ਏਜੰਸੀਆਂ ਕੋਲੇ ਕੋਈ ਇਨਫੋਰਮੇਸ਼ਨ ਹੈ, ਤਾਂ ਉਸ ਚੀਜ਼ ਦੇ ਪ੍ਰਤੀ ਅਸੀਂ ਸਤਰਕ ਹੋ ਜਾਈਏ, ਅਸੀਂ ਆਪਦੀ ਡਿਊਟੀ ਵਧਾ ਦਈਏ, ਅਸੀਂ ਆਪਦੀ ਸਤਰਕਤਾ ਵਧਾ ਦਈਏ। ਪਰ ਹੁਣ ਇੱਥੇ ਸਵਾਲ ਆਉਂਦਾ ਕਿ ਪੁਲਿਸ ਵੱਲੋਂ ਉਹਨਾਂ ਨੂੰ ਮਰਨ ਲਈ ਲੋਕਾਂ ਨੂੰ ਛੱਡ ਦਿੱਤਾ ਜਾਂਦਾ, ਲੋਕਾਂ ਨੂੰ ਉਹਨਾਂ ਦੇ ਸਹਾਰੇ ਛੱਡ ਦਿੱਤਾ ਜਾਂਦਾ, ਜਾਂ ਸਰਕਾਰ ਵੱਲੋਂ ਹਦਾਇਤਾਂ ਨੇ ਇਹਨਾਂ ਨੂੰ ਮਰਨ ਦਿਓ, ਲੋਕਾਂ ਵਿੱਚ ਡਰ ਪੈਦਾ ਹੋਵੇ ਤੇ ਲੋਕ ਆਪਦੀ ਜ਼ੁਬਾਨ ਜਿਹੜੀ ਆ ਉਹ ਬੰਦ ਕਰ ਲੈਣ, ਲੋਕਾਂ ਦੇ ਮੂੰਹ ਦੇ ਵਿੱਚੋਂ ਜਿਹੜੀ ਆਵਾਜ਼ ਹੈ ਨਿਕਲਣੀ ਬੰਦ ਹੋ ਜੇ। ਪੰਜਾਬ ਸਰਕਾਰ ਕੀ ਇਹ ਮਾਹੌਲ ਬਣਾਉਣਾ ਚਾਹੁੰਦੀ ਹੈ? ਭਗਵੰਤ ਮਾਨ ਨੂੰ ਇੱਕ ਗੱਲ ਕਲੀਅਰ ਕਰਨੀ ਚਾਹੀਦੀ ਹੈ ਕਿ ਮੇਰੀਆਂ ਖੂਫੀਆ ਏਜੰਸੀਆਂ ਜਿਹੜੀਆਂ ਫੇਲ ਨੇ, ਜਾਂ ਉਹ ਉਹਨਾਂ ਕੋਲ ਇਨਫੋਰਮੇਸ਼ਨ ਸਾਰੀ ਹੈ, ਪਰ ਮੇਰੇ ਵੱਲੋਂ ਇੰਸਟਰਕਸ਼ਨਸ ਦਿੱਤੀਆਂ ਵੀਆਂ ਵੀ ਜਿਹੜਾ ਮਰਦਾ ਮਰਨ ਦੋ, ਪੰਜਾਬ 'ਚ ਇੰਨਾ ਡਰ ਦਾ ਮਾਹੌਲ ਬਣਾ ਦਿਓ ਵੀ ਕੋਈ ਬੰਦਾ ਆਪਦੀ ਜ਼ਬਾਨ ਨਾ ਖੋਲ੍ਹ ਸਕੇ।
ਦੇਖੋ, ਆਮ ਲੋਕਾਂ ਦੀ ਆਵਾਜ਼ ਜਿਹੜੀ ਉਹ ਲੀਡਰ ਹੁੰਦੇ ਆ, ਠੀਕ ਹੈ। ਅੱਜ ਆਮ ਆਦਮੀ ਪਾਰਟੀ ਹੈ ਜਿਹੜੀ ਇਹਦੇ ਖਿਲਾਫ ਇੱਕ ਧਿਰ ਖੜੀ ਹੈ, ਉਹ ਕਾਂਗਰਸ ਖੜੀ ਹੈ। ਮੈਂ ਕਹਿੰਦਾ ਕਾਂਗਰਸ ਹੋਵੇ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਸਾਨੂੰ ਕੋਈ ਉਹ ਨਹੀਂ, ਠੀਕ ਹੈ। ਉਹ ਜਿਹੜਾ ਓਪੋਜੀਸ਼ਨ ਦਾ ਲੀਡਰ ਹੈ, ਠੀਕ ਹੈ, ਉਸ ਬੰਦੇ ਨੇ ਪੰਜਾਬ ਦੀ ਆਵਾਜ਼ ਚੱਕਣੀ ਹੈ। ਜਿਵੇਂ ਕਹਿੰਦਾ ਨਾ ਮੈਨੂੰ 3.5 ਕਰੋੜ ਲੋਕਾਂ ਦਾ ਮੈਂ ਮੁੱਖ ਮੰਤਰੀ ਹਾਂ, ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ 3.5 ਕਰੋੜ ਲੋਕਾਂ ਦਾ ਜਿਹੜਾ ਮੁੱਖ ਮੰਤਰੀ ਹੈ, ਉਹ ਜੇ ਉਹਦੇ 'ਚ ਕੰਮ 'ਚ ਕਮੀਆਂ ਨਿਕਲਦੀਆਂ, ਉਹਦੀਆਂ ਜੇ ਨਲਾਇਕੀਆਂ ਜਾਂ ਲੋਕਾਂ ਦੇ ਜਿਹੜੇ ਜੈਨੂਅਨ ਮੁੱਦੇ ਆ, ਉਹਦੇ ਧਿਆਨ ਵਿੱਚ ਉਹ ਲੀਡਰ ਆਫ ਓਪੋਜੀਸ਼ਨ ਨੇ ਲਿਆਉਣੇ ਆ। ਤੇ ਜੇ ਉਹਦਾ ਗਲਾ ਘੋਟਣ ਨੂੰ ਫਿਰਦਾ, ਉਹਦੀ ਆਵਾਜ਼ ਦੱਬਣ ਨੂੰ ਫਿਰਦਾ, ਤਾਂ ਤੁਸੀਂ ਮੈਂ ਕਿਹਦੇ ਵਿਚਾਰੇ ਆ ਜੀ? ਠੀਕ ਹੈ। ਇਹਨੂੰ ਇਸ ਗੱਲ ਦੇ ਉੱਤੇ ਇਸ ਸਰਕਾਰ ਨੂੰ ਵਾਕਈ ਸਪਸ਼ਟੀਕਰਨ ਦੇਣਾ ਚਾਹੀਦਾ। ਇਸ ਦੇ ਵਿੱਚ ਸੈਂਟਰ ਸਰਕਾਰ ਨੂੰ ਵਾਕਈ ਇੰਟਰਫੇਅਰ ਕਰਨਾ ਚਾਹੀਦਾ, ਪੰਜਾਬ ਦੇ ਹਾਲਾਤ ਕੀ ਬਣ ਰਹੇ ਨੇ, ਜਾਂ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਉਹ ਬੰਗਾਲ ਵਾਂਗੂ, ਹੋਰ ਸਟੇਟਾਂ ਵਾਂਗੂ ਪੰਜਾਬ 'ਚ ਵੀ ਵੇਟ ਕਰ ਰਹੀ ਹੈ ਵੀ ਇੱਥੇ ਹਾਲਾਤ ਇੰਨੇ ਵੱਸੋਂ ਬਾਹਰ ਹੋ ਜਾਣ ਕਿ ਬਾਅਦ 'ਚ ਇਹ ਵੀ ਨਾ ਕੰਟਰੋਲ ਕਰ ਸਕਣ। ਤੁਸੀਂ ਦੇਖੋ ਵੀ ਅਫਸਰਸ਼ਾਹੀ ਦਾ ਇੰਨਾ ਧੱਕਾ ਚੱਲ ਰਿਹਾ ਯਾਰ। ਇਹ ਕਹਿੰਦੇ ਆ ਸਾਡੇ ਕੋਲ ਇਨਫੋਰਮੇਸ਼ਨਾਂ ਸਾਰੀਆਂ ਨੇ। ਦੇਖੋ, ਸੈਂਟਰ ਦੀ ਗਵਰਨਮੈਂਟ ਨੇ ਜਿਹੜੀ ਉਹਦੀ ਇੱਕ ਖੂਫੀਆ ਏਜੰਸੀ ਹੈ ਆਈਬੀ ਜਿਹਨੂੰ ਕਹਿ ਦਿੰਦੇ ਆ, ਆਈਬੀ ਨੇ 48 ਘੰਟੇ ਪਹਿਲਾਂ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਵੀ ਕਿਸੇ ਹਿੰਦੂ ਲੀਡਰ ਦੇ ਉੱਤੇ ਅਟੈਕ ਹੋ ਸਕਦਾ। ਪੰਜਾਬ ਪੁਲਿਸ ਨੇ ਕੀ ਜ਼ਿੰਮੇਵਾਰੀ ਸਮਝੀ ਜਾਂ ਉਹਨਾਂ ਲੀਡਰਾਂ ਨੂੰ ਮਰਨ ਲਈ ਛੱਡ ਦਿੱਤਾ ਗਿਆ? ਮੈਂ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਵੀ ਇੱਕ ਗੱਲ ਕਹੀ ਸੀ। ਇਹ ਜਦੋਂ ਤੁਸੀਂ ਦੇਖਿਆ ਹੋਣਾ ਉਹਦੀ ਉਹ ਟਾਹਲੀ ਵਾਲੇ ਖੇਤ ਦੇ ਵਿੱਚ ਉਹਦੀ ਜਿਹੜੀ ਚਿਤਾ ਸੀ ਨਾ, ਉਹ ਇੱਕ ਬੜੀ ਫੋਟੋ ਵਾਇਰਲ ਹੋਈ, ਉਹ ਵੀਡੀਓ ਵੀ ਵਾਇਰਲ ਹੋਈਆਂ ਉੱਥੋਂ। ਉਹਦੀ ਜਿਹੜੀ ਚਿਤਾ ਸੀ ਠੰਡੀ ਹੋਈ ਪਈ ਸਿੱਧੂ ਮੂਸੇਵਾਲੇ ਦੀ, ਠੀਕ ਹੈ, ਉਹਦੇ ਆਸੇ-ਪਾਸੇ ਘੱਟੋ ਘੱਟ 200 ਪੁਲਿਸ ਵਾਲਾ ਲਾ ਰੱਖਿਆ ਸੀ, ਠੀਕ ਹੈ। ਤਾਂ ਮੈਂ ਉਹਦੇ ਉੱਤੇ ਵੀ ਇੱਕ ਟਿੱਪਣੀ ਕੀਤੀ ਸੀ ਕਿ ਇਹ ਪੰਜਾਬ ਪੁਲਿਸ ਹੈ, ਇਹ ਮਰਿਆਂ ਦੀ ਤੁਹਾਡੀ ਮਤਲਬ ਮਿੱਟੀ ਨੂੰ ਹਵਾ ਵੀ ਨਹੀਂ ਲੱਗਣ ਦਿੰਦੀ, ਠੀਕ ਹੈ ਨਾ। ਜਿਉਂਦਿਆਂ ਨੂੰ ਤਾਂ ਸੁਰੱਖਿਆ ਦਿੱਤੀ ਨਹੀਂ, ਤੁਸੀਂ ਮਰਿਆਂ ਦੀ ਮਿੱਟੀ ਦੀ ਰਾਖੀ ਕਰੀ ਜਾਂਦੇ ਹੋ ਯਾਰ, ਹੈਂ। ਤਾਂ ਇਹ ਕੀ ਕਰ, ਦੇਖੋ ਇਹਨਾਂ ਦਾ ਇੱਕ ਬੜਾ ਸਿਸਟਮ ਫਿੱਟ ਹੈ ਜੀ, ਠੀਕ ਹੈ। ਇਹਨਾਂ ਦੇ ਜਿਹੜੇ ਵਿਭਾਗ ਨੇ, CID ਵਿਭਾਗ ਨੇ, ਠੀਕ ਹੈ, ਇਹਨਾਂ ਦੀ ਕੀ ਸਿਸਟਮ, ਇਹ ਦੇਖਦੇ ਆ ਕਿ ਇਹ ਬੰਦਾ ਸਰਕਾਰ ਦੇ ਨਾਲ ਚੱਲਣ ਵਾਲਾ ਹੈਗਾ ਜਾਂ ਸਾਡੇ ਨਾਲ ਇਹਦੀ ਕੋਈ ਉਹ ਤਾਂ ਨਹੀਂ, ਉਸ ਹਿਸਾਬ ਨਾਲ ਇਹ ਸਾਰੀਆਂ ਰਿਪੋਰਟਾਂ ਬਣਾਉਂਦੇ ਨੇ। ਤੁਹਾਨੂੰ ਯਾਦ ਹੋਊ ਕਾਮਰੇਡ ਜਿਹੜਾ ਮਾਰਿਆ ਗਿਆ ਸੀਗਾ ਮਾਝੇ ਦੇ ਏਰੀਏ ਦਾ ਕਾਮਰੇਡ ਸੀ ਬਲਵਿੰਦਰ, ਜਾਂ ਉਹਨਾਂ ਦਾ ਨਾਮ ਨਹੀਂ ਮੇਰੇ ਧਿਆਨ 'ਚ ਆ ਰਿਹਾ, ਉਹ ਮਾਰਿਆ ਗਿਆ ਸੀ। ਕੁਝ ਦਿਨ ਪਹਿਲਾਂ ਉਹਦੀ ਸੁਰੱਖਿਆ ਵਾਪਸ ਲਈ ਸੀ, ਠੀਕ ਹੈ। ਇਹ ਸਿੱਧੂ ਮੂਸੇਵਾਲੇ ਦੀ ਸੁਰੱਖਿਆ ਵਾਪਸ ਲਈ। ਮੈਨੂੰ ਮਨਿੰਦਰ ਜੀ ਅੱਜ ਸਵਾਲ ਇੱਥੇ ਪੈਦਾ ਹੁੰਦਾ, ਜਿਹੜੇ ਖੂਫੀਆ ਏਜੰਸੀਆਂ ਦੀਆਂ ਗੱਲਾਂ ਕਰਦਾ ਭਗਵੰਤ ਮਾਨ, ਜਿਹੜਾ ਕਹਿੰਦਾ ਮੇਰੀਆਂ ਏਜੰਸੀਆਂ, ਮੇਰੀਆਂ ਏਜੰਸੀਆਂ, ਮੇਰੀ ਪੁਲਿਸ, ਠੀਕ ਹੈ, ਸਾਨੂੰ ਇੱਕੋ ਗੱਲ ਦਾ ਜਵਾਬ ਦੇ ਦਿਓ ਯਾਰ, ਜਦੋਂ ਅੱਜ ਤੱਕ ਫੇਲੀਅਰ ਹੋਇਆ ਏਜੰਸੀਆਂ ਦੀਆਂ, ਇਹਦੀਆਂ ਦੀਆਂ ਨਲਾਇਕੀਆਂ ਦੀ ਵਜ੍ਹਾ ਨਾਲ ਲੋਕਾਂ ਦੀ ਜਦੋਂ ਜਾਨ ਗਈ ਹੈ, ਕਿਹੜੇ ਅਫਸਰ ਤੇ ਕਾਰਵਾਈ ਹੋਈ ਹੈ ਅੱਜ ਤੱਕ?
ਇੱਕ ਮੈਨੂੰ ਸਿੰਗਲ ਅਫਸਰ ਦੱਸੋ ਤੁਸੀਂ ਜਿੱਥੇ ਕਾਰਵਾਈ ਹੋਈ ਹੋਵੇ। ਯਾਰ, ਪੰਜਾਬ ਉਹ ਸਟੇਟ ਬਣਦੀ ਜਾ ਰਹੀ ਹੈ ਜਿਹਦੇ ਵਿੱਚ ਇੱਕ ਪ੍ਰਧਾਨ ਮੰਤਰੀ ਦੇ ਕਾਫਲੇ ਦੇ ਉੱਤੇ ਅਟੈਕ ਹੋਇਆ। ਉਹ ਗਲਤ ਸੀ, ਸਹੀ ਸੀ, ਬਾਅਦ ਦੀਆਂ ਗੱਲਾਂ ਨੇ। ਤੁਸੀਂ ਦੇਖੋ, ਅੱਜ ਤੱਕ ਤੁਸੀਂ ਕਮਾਲ ਦੀ ਗੱਲ ਮੰਨੋਗੇ, ਇਸ ਦੇਸ਼ ਦਾ ਗ੍ਰਹਿ ਵਿਭਾਗ ਪੰਜਾਬ ਸਰਕਾਰ ਤੋਂ ਰਿਪੋਰਟਾਂ ਮੰਗੀ ਜਾਂਦਾ, ਉਹ ਇਹਨਾਂ ਦੇ ਹੋਮ ਡਿਪਾਰਟਮੈਂਟ ਨੂੰ ਲਿਖੀ ਜਾਂਦਾ ਵੀ ਤੁਸੀਂ ਕਾਰਵਾਈ ਕਰੋਗੇ ਕਿ ਅਸੀਂ ਕਰੀਏ। ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਜਿਹੜੀ ਸਟੇਟ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਸੈਂਸਿਟਿਵ ਨਹੀਂ ਹੈਗੀ, ਉਹ ਤੁਹਾਡੀ ਮੇਰੀ ਸੁਰੱਖਿਆ ਨੂੰ ਲੈ ਕੇ ਕੀ ਹੋਊਗੀ? ਤਾਂ ਇਹ ਜਿਹੜਾ ਬੜਾ ਇਹ ਗੰਭੀਰ ਮੁੱਦਾ, ਲੋਕਾਂ ਨੂੰ ਵਾਕਈ ਇਹਦੇ ਉੱਤੇ ਅੱਜ ਸਵਾਲ ਕਰਨ ਦੀ ਜ਼ਰੂਰਤ ਹੈ। ਇਹ ਤਾਂ ਨਹੀਂ ਜੋ ਭਗਵੰਤ ਮਾਨ ਦੀ ਥਿਊਰੀ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਥਿਊਰੀ ਚੱਲ ਰਹੀ ਹੈ, ਇਹਦਾ ਕਹਿੰਦੇ ਬਸ ਲੋਕਾਂ ਨੂੰ ਬੋਲਣ ਨਾ ਦਿਓ, ਸੋਸ਼ਲ ਮੀਡੀਆ ਰਾਹੀਂ ਅਸੀਂ ਪਹਿਲਾਂ ਆ ਗਏ, ਸੋਸ਼ਲ ਮੀਡੀਆ ਤੇ ਹਵਾ ਬਣਾ ਕੇ ਰੱਖੋ, ਸੋਸ਼ਲ ਮੀਡੀਆ ਰਾਹੀਂ ਆਪਾਂ 2027 ਚ ਰਿਪੀਟ ਮਾਰ ਜਾਣਾ ਤੇ ਜਿਹੜਾ ਸਾਡੇ ਰਾਹ ਦਾ ਰੋੜਾ ਬਣੋ। ਇਹਨਾਂ ਕੋਲੇ 5-7 ਅਫਸਰ ਰੱਖੇ ਹੋਏ ਆ, ਉਹਨਾਂ ਦੀ ਮਾਸਟਰੀ ਹੈ, ਉਹਨਾਂ ਦੀ ਮਾਸਟਰੀ ਹੈ ਲੋਕਾਂ ਨੂੰ ਝੂਠੇ ਪਰਚਿਆਂ 'ਚ ਫਸਾਉਣ ਦੀ। ਇਹਨਾਂ ਤੋਂ ਦੇਸ਼ ਦਰੋਹ ਦਾ ਪਰਚਾ ਦਵਾ ਲਓ, ਇਹਨਾਂ ਨੂੰ ਤੁਸੀਂ ਪਾਕਿਸਤਾਨ, ਤੁਸੀਂ ਦੇਖੋ, ਇਹ ਤਾਂ ਇਹ ਲੀਡਰ ਆਫ ਓਪੋਜੀਸ਼ਨ ਸੀਗਾ ਜਿਹਦਾ ਇਹਨਾਂ ਨੇ ਕਹਿਤਾ ਵੀ ਸਾਨੂੰ ਸ਼ੱਕ ਹੈ ਪਾਕਿਸਤਾਨ ਨਾਲ ਇਹਦੇ ਸੰਬੰਧ ਆ ਜਾਂ ਹੋਰ ਹੈ। ਇਹਨਾਂ ਦੀ ਮਜਬੂਰੀ ਸੀ, ਇਹਨਾਂ ਕੋਲ ਸਟਰੋਂਗ ਐਵੀਡੈਂਸ ਨਹੀਂ ਸੀ, ਠੀਕ ਹੈ। ਜੇ ਆਮ ਬੰਦਾ ਹੁੰਦਾ ਮਨਿੰਦਰ ਜੀ ਕੋਈ, ਮੈਥੋਂ ਲਿਖਾ ਕੇ ਲੈ ਲਓ, ਇਹਨਾਂ ਨੇ ਲਿਖਣਾ ਸੀ ਇਹ ਪਾਕਿਸਤਾਨ ਦੀ ਏਜੰਸੀ ਲਈ ਕੰਮ ਕਰਦਾ, ਇਹ ISI ਲਈ ਕੰਮ ਕਰਦਾ।
ਕੋਈ ਸਿਮ ਵਗੈਰਾ ਪਾ ਦੇਣਾ ਸੀ।
ਬੜੀ ਮਾਸਟਰ ਨੇ ਜੀ, ਇਹਨਾਂ ਤੋਂ ਕੁਝ ਲੁਕਿਆ? ਇੱਕ ਇਹਨਾਂ ਦਾ ਗੁਲਨੀਤ ਖੁਰਾਨਾ ਬੈਠਾ ਹੁਣ ਰੋਪੜ ਦੇ ਵਿੱਚ ਹੈ, ਉਹ SSP ਲੱਗਿਆ ਹੋਇਆ। ਇਹਨਾਂ ਦੇ ਦੋ ਤਿੰਨ ਹੋਰ ਅਫਸਰ ਨੇ, ਉਹ ਮਾਸਟਰ ਨੇ, ਮਹਾਰਤ ਹਾਸਲ ਹੈ ਉਹਨਾਂ ਨੂੰ ਝੂਠੇ ਪਰਚੇ ਪਾਉਣ ਦੀ। ਜਿਹੜੇ ਬੰਦੇ, ਦੇਖੋ ਕਮਾਲ ਦੀ ਗੱਲ ਹੈ, ਜਿਹੜੇ ਰਾਸ਼ਟਰਵਾਦੀ ਲੋਕ, ਜਿਹੜੇ ਮਤਲਬ ਰਾਸ਼ਟਰ ਵਿਰੋਧੀ ਤਾਕਤਾਂ ਦੇ ਖਿਲਾਫ ਲੜਦੇ ਆ, ਇਹ ਤਾਂ ਕਹਿ ਦਿੰਦੇ ਉਸੇ ਨਾਲ ਰਲੇ ਵੇ ਆ, ਇਹ ਤਾਂ ਉਹਦੇ ਤੇ ਪਰਚਾ ਦੇ ਦਿੰਦੇ ਝੂਠਾ। ਆ ਸਾਡੇ ਸੰਗਠਨ ਦੇ ਉੱਤੇ ਨਹੀਂ ਪਰਚਾ ਦਿੱਤਾ ਸੀ, ਠੀਕ ਹੈ। ਤਾਂ ਇਹਨਾਂ ਕੋਲੇ ਗੁਲਨੀਤ ਖੁਰਾਨੇ ਵਰਗੇ ਅਫਸਰਾਂ ਦੀ ਇੱਕ ਪੂਰੀ ਟੋਲੀ ਹੈ, ਠੀਕ ਹੈ, ਜਿਹੜੀ ਝੂਠੇ ਪਰਚੇ ਦੇਣ ਦੇ ਵਿੱਚ ਮਾਸਟਰ ਹੈ ਪੂਰੀ। ਇਹਨਾਂ ਤੋਂ ਜਿਹੋ ਜਿਹੇ ਮਰਜ਼ੀ ਪਰਚੇ ਦਵਾ ਲਓ, ਇਹਨਾਂ ਦੀ ਮਹਾਰਤ ਹਾਸਲ ਹੈ। ਹਿੰਦੁਸਤਾਨ ਦੇ ਵਿੱਚ ਜਿਹੜੀ ਨਿਆਂ ਪ੍ਰਣਾਲੀ ਹੈ, ਠੀਕ ਹੈ, ਹਰੇਕ ਬੰਦਾ ਉੱਥੋਂ ਤੱਕ ਨਹੀਂ ਜਾ ਸਕਦਾ, ਕਾਨੂੰਨ ਵਿਵਸਥਾ ਬੜੀ ਮਹਿੰਗੀ ਹੈ। ਜਿਹੜੇ ਲੜ ਸਕਦੇ ਹੈ ਉਹ 30 30 35 35 ਸਾਲਾਂ ਬਾਅਦ ਵੀ ਇਨਸਾਫ ਲੈ ਲੈਂਦੇ ਆ। ਆਹ ਦੇਖਦੇ ਹੀ ਆ, ਕਿਸੇ ਨੂੰ 32 ਸਾਲਾਂ ਬਾਅਦ CBI court 'ਚ ਇਨਸਾਫ ਮਿਲ ਰਿਹਾ, ਕਿਸੇ ਨੂੰ 35 ਸਾਲਾਂ ਬਾਅਦ ਇਨਸਾਫ ਮਿਲ ਰਿਹਾ। ਕਈ ਮਾਵਾਂ ਦੀਆਂ ਮਤਲਬ ਕਹਿੰਦੇ ਸੱਚੀ ਅੱਖਾਂ ਤੋਂ ਅੰਨੀਆਂ ਹੋ ਗਈਆਂ, ਹਾਂਜੀ, ਕਈਆਂ ਦਾ ਪਰਿਵਾਰ ਹੀ ਰੁੜ ਗਿਆ, ਇਕੱਲੇ ਕੋਈ ਬੰਦਾ ਰਹਿ ਗਿਆ, ਕੋਈ ਬੁੜੀ ਰਹਿ ਗਈ, ਪਰ ਉਹਨਾਂ ਨੇ ਉਹ ਇਨਸਾਫ ਮਿਲਿਆ ਨਾ ਆਖਰ ਨੂੰ, ਠੀਕ ਹੈ। ਤਾਂ ਇਹ ਅਫਸਰਾਂ ਨੂੰ ਇਹਨਾਂ ਗੱਲਾਂ ਤੋਂ ਸਿੱਖ ਲੈਣ ਦੀ ਲੋੜ ਹੈ। ਜਿਹੜੇ ਇਹ ਤੁਸੀਂ ਗਲਤ ਕਰਦੇ ਹੋ, ਇਹ ਚੀਜ਼ਾਂ ਭਰਨੀਆਂ ਪੈਂਦੀਆਂ।
ਇਹ ਚੀਜ਼ਾਂ ਭਰਨੀਆਂ ਪੈਂਦੀਆਂ। ਪਰ ਸਭ ਤੋਂ ਵੱਡੀ ਜਿਹੜੀ ਦੁਖਦਾਈ ਗੱਲ ਹੈ ਮਨਿੰਦਰ ਜੀ, 100 ਬੰਦਾ ਕੀ 1000 ਬੰਦੇ ਨਾਲ ਜੇ ਕਿਸੇ ਨਾਲ ਧੱਕਾ ਹੁੰਦਾ, ਤਸ਼ੱਦਦ ਹੁੰਦਾ, ਉਹਦੇ ਚੋਂ ਇਨਸਾਫ ਮਸਾਂ ਇੱਕ ਨੂੰ ਮਿਲਦਾ, ਕਿਉਂਕਿ ਲੜ ਹਰੇਕ ਨਹੀਂ ਪਾਉਂਦਾ। ਇਸੇ ਗੱਲ ਦਾ ਇਹ ਅਫਸਰਸ਼ਾਹੀ, ਇਹ ਜਿਹੜੀਆਂ ਸਰਕਾਰਾਂ ਨੇ ਫਾਇਦਾ ਉਠਾਉਂਦੀਆਂ। ਹਰੇਕ ਬੰਦੇ ਤੋਂ ਉੱਥੋਂ ਤੱਕ ਲੜਿਆ ਨਹੀਂ ਜਾਂਦਾ। ਤੁਹਾਡੇ ਫਰੀਦਕੋਟ ਵਾਲਾ ਕੇਸ ਹੈ, 9 ਸਾਲਾਂ ਬਾਅਦ ਉਸ ਮਾਂ ਨੂੰ ਇਨਸਾਫ ਮਿਲਿਆ। ਉਹ ਵੀ ਇਨਸਾਫ ਕੀ ਮਿਲਿਆ ਕਿ ਦੋਸ਼ੀਆਂ ਨੂੰ ਸੰਮਣ ਹੋ ਗਿਆ। ਉਹਦਾ ਇੱਕ ਪਲੇਅਰ ਮੁੰਡਾ, ਨੌਜਵਾਨ ਮੁੰਡਾ ਚੱਕ ਕੇ ਮਾਰਤਾ ਪੁਲਿਸ ਨੇ, ਜਿਹੜਾ ਹੈਗਾ ਇੱਥੋਂ ਪੁਲਿਸ ਵਾਲੇ ਵੀ ਆ ਉਹਦੇ ਵਿੱਚ, ਤੇ ਇੱਥੋਂ ਬਠਿੰਡੇ ਦਾ ਇੱਕ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਹੈ ਜਿਹੜਾ ਅਮਰਜੀਤ ਮਹਿਤਾ। ਤੁਸੀਂ ਦੇਖੋ ਕੀ ਹੋ ਰਿਹਾ ਉਹਨਾਂ ਕੇਸਾਂ 'ਚ, ਕੁਛ ਨਹੀਂ ਹੋਣਾ, ਕੁਛ ਨਹੀਂ ਬਣਨਾ ਉਹਨਾਂ ਵਿੱਚ।
ਅੱਛਾ, ਇੱਕ ਗੱਲ ਮਤਲਬ ਇੱਥੇ ਹੋਰ, ਕੱਲ ਧਰਨਾ ਲਾਇਆ ਕਾਂਗਰਸ ਨੇ ਇਸ ਬਾਬਤ, ਉਹਨਾਂ ਦਾ ਹੱਕ ਬਣਦਾ ਕਿਉਂਕਿ ਉਹਨਾਂ ਦੇ ਪਰਚਾ ਹੈ। ਆਮ ਆਦਮੀ ਪਾਰਟੀ ਵੀ ਧਰਨਾ ਲਾਉਂਦੀ ਹੈ, ਸੱਤਾ ਧਿਰ ਵੀ ਧਰਨਾ ਲਾਉਂਦੀ ਹੈ ਕਿ ਕਾਂਗਰਸ ਦੇ ਪਾਕਿਸਤਾਨੀਆਂ ਨਾਲ ਸੰਬੰਧ ਹੈ, ਇਹ ਹੈ ਉਹ ਹੈ। ਇਹ ਧਰਨਾ ਕੀ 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 ਮਾਇਨੇ ਰੱਖਦਾ ਜਿਹੜਾ ਸਰਕਾਰ ਧਰਨਾ ਲਾਵੇ?
ਇਹ ਪਤਾ ਕੀ ਹੈ ਜੀ, ਡਰਾਮੇਬਾਜ਼ੀ 'ਚ ਭਗਵੰਤ ਮਾਨ ਦਾ ਕੋਈ ਤੋੜ ਨਹੀਂ, ਤੁਹਾਨੂੰ ਇਹ ਗੱਲ ਮੰਨਣੀ ਪੈਣੀ ਹੈ ਜੀ। ਭਗਵੰਤ ਮਾਨ ਦਾ ਡਰਾਮੇਬਾਜ਼ੀ ਵਿੱਚ ਕੋਈ ਤੋੜ ਨਹੀਂ ਹੈਗਾ। ਤੁਸੀਂ ਇੱਕ ਗੱਲ ਦੇਖੋ, ਸਰਕਾਰ ਕਦੇ ਧਰਨਾ ਨਹੀਂ ਲਾਉਂਦੀ, ਕਿਉਂਕਿ ਸਰਕਾਰ ਨੂੰ ਪਤਾ ਹੁੰਦਾ ਕਾਨੂੰਨ ਵਿਵਸਥਾ ਮੇਰੇ ਹੱਥ 'ਚ ਹੈ, ਲਾਅ ਐਂਡ ਆਰਡਰ ਮੈਂ ਦੇਖਣਾ, ਜੇ ਗਲਤ ਸਹੀ ਹੋ ਰਿਹਾ ਮੈਂ ਦੇਖਣਾ, ਠੀਕ ਹੈ ਨਾ। ਜੇ ਤੁਹਾਡੇ ਕੋਲੇ ਸਬੂਤ ਨੇ, ਤੁਸੀਂ ਧਰਨੇ ਲਾ ਰਹੇ ਹੋ, ਜੇ ਤੁਹਾਡੇ ਕੋਲੇ ਸਬੂਤ ਨੇ, ਤੁਸੀਂ ਬਣਦੀ ਉਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਸੀਂ ਕਾਰਵਾਈ ਨਹੀਂ ਕਰ ਰਹੇ, ਇਹਦਾ ਮਤਲਬ ਤੁਸੀਂ ਮਤਲਬ ਤੁਹਾਡੇ ਪੱਲੇ ਕੁਛ ਨਹੀਂ, ਜਾਂ ਤੁਸੀਂ ਡਰਾਮਾ ਕਰ ਰਹੇ ਹੋ। ਤਾਂ ਇਹ ਜਿਹੜੇ ਹੈ ਨਾ ਇਹਨਾਂ ਦੇ ਜਿਹੜੀ ਤੁਹਾਨੂੰ ਦੱਸਿਆ ਵੀ ਨੌਟੰਕੀ, ਡਰਾਮੇਬਾਜ਼ੀ, ਇਹ ਲੋਕ ਇਹਦੇ ਤੋਂ ਭਲੀ ਭਾਂਤੀ ਜਾਣੂ ਨੇ, ਤੇ ਇਹਦੇ ਨਾਲ ਜਿਹੜਾ ਬਹੁਤ ਜਿਹੜਾ ਇਹਨਾਂ ਦਾ ਹਸ਼ਰ ਦੇਖਿਓ ਤੁਸੀਂ ਬੁਰਾ ਹੋਊਗਾ ਆਮ ਆਦਮੀ ਪਾਰਟੀ ਦਾ। ਇਹਨਾਂ ਨੂੰ ਇਹ ਜਿਹੜੇ 94 ਮਿਲੇ ਆ, ਠੀਕ ਹੈ, ਇਹ 94 ਦੇ ਵਿੱਚੋਂ ਜੇ 4 ਵੀ ਰਹਿ ਜਾਣ ਤਾਂ ਵੱਡੀ ਗੱਲ ਆ 2027 'ਚ।
ਇਹ ਹਾਲਾਤ। ਅੱਛਾ, ਇੱਕ ਗੱਲ ਹੋਰ ਹੈ, ਮਤਲਬ ਭਗਵਾਨ ਸਿੰਘ ਪ੍ਰਤਾਪ ਸਿੰਘ ਬਾਜਵਾ ਦੀ ਇੰਟਰਵਿਊ ਦੇਖ ਕੇ ਭਗਵੰਤ ਸਿੰਘ ਮਾਨ ਮੌਕੇ ਤੇ ਹੀ ਵੀਡੀਓ ਪਾਉਂਦੇ ਨੇ, ਉਸ ਤੋਂ ਬਾਅਦ AIG ਪਹੁੰਚ ਜਾਂਦੇ ਨੇ, ਪਰਚਾ ਇੱਕ ਕਾਂਸਟੇਬਲ ਵੱਲੋਂ ਹੁੰਦਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਤੁਹਾਨੂੰ ਮੈਂ ਜਿਹੜੀ ਦੱਸੀ ਨਾ ਵੀ ਇਹਨਾਂ ਕੋਲੇ ਕੁਛ ਅਫਸਰਾਂ ਦਾ ਇੱਕ ਗੈਂਗ ਹੈ, ਠੀਕ ਹੈ ਨਾ ਜੀ।
ਹੂੰ
ਉਹਦਾ ਅਸੀਂ ਇੱਕ ਰੱਖਿਆ ਸੀ ਗੈਂਗ ਨਲਾਇਕਾਂ ਦਾ ਨਾਮ ਵੀ ਰੱਖਿਆ ਸੀ ਅਸੀਂ, ਠੀਕ ਹੈ। ਜਿਹੜੇ ਲੋਕਾਂ ਦੇ ਲਈ ਆਪਦੇ ਦੇਸ਼ ਮਾਇਨੇ ਨਹੀਂ ਰੱਖਦਾ, ਜਿਹੜੇ ਲੋਕਾਂ ਲਈ ਜਿਹੜੀ ਖਾਕੀ ਪਾਈ ਹੈ ਇਹਨਾਂ ਨੇ, ਵਰਦੀ ਪਾਈ ਹੈ, ਉਹ ਮਾਇਨੇ ਨਹੀਂ ਰੱਖਦੀ। ਜਿਹੜੇ ਉਹ ਮਤਲਬ ਸੰਵਿਧਾਨ ਦੀ ਸਹੁੰ ਲੈਂਦੇ ਆ, ਜਦੋਂ ਉਹਨਾਂ ਨੂੰ ਜੁਆਇਨਿੰਗ ਕਰਾਈ ਜਾਂਦੀ ਹੈ, ਉਦੋਂ ਸਹੁੰ ਚੁਕਾਈ ਜਾਂਦੀ ਹੈ, ਉਹਨਾਂ ਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ। ਉਹਨਾਂ ਦਾ ਇੱਕੋ ਇੱਕ ਮਕਸਦ ਹੈ, ਚੰਗੀਆਂ ਪੋਸਟਾਂ 'ਤੇ ਰਹਿਣਾ, ਚੰਗੇ ਪੈਸੇ ਕਮਾਉਣੇ, ਠੀਕ ਹੈ। ਉਹਦੇ ਲਈ ਉਹਨਾਂ ਨੂੰ ਸਰਕਾਰ ਦੀ ਕਿਸੇ ਮਰਜ਼ੀ ਲੈਵਲ ਤੱਕ ਚਮਚਾਗਿਰੀ ਕਰਨੀ ਪੈ ਜੇ, ਜਿੱਡੇ ਮਰਜ਼ੀ ਮਾਵਾਂ ਦੇ ਪੁੱਤਾਂ ਦਾ ਨੁਕਸਾਨ ਕਰਨਾ ਪੈ ਜੇ, ਜਿੰਨੇ ਮਰਜ਼ੀ ਉਹਨਾਂ ਨੂੰ ਘਰ ਰੋਲਣੇ ਪੈ ਜਾਣ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਛੋਟੀ ਜੀ। ਆ ਪਿੱਛੇ ਜੇ ਤੁਹਾਨੂੰ ਪਤਾ ਹੋਊ ਬੜਾ ਰੌਲਾ ਪਿਆ, IPS ਅਫਸਰ, IPS ਅਫਸਰ, IPS ਅਫਸਰ, ਬੜਾ ਰੌਲਾ ਪਿਆ ਸੀਗਾ।
ਉਹਦੇ ਵਿੱਚ ਤੁਹਾਡੇ ਮੇਰੇ ਵਰਗੇ ਕਿਸੇ ਯਾਰ ਬੇਲੀ ਨੂੰ ਬੜਾ ਫੋਨ ਆਇਆ, ਕਹਿੰਦਾ ਯਾਰ ਉਹ ਨਾ ਉਹ ਵਿੱਚੋਂ ਹਟਵਾਓ ਸਿਸਟਮ, ਕਹਿੰਦਾ ਵੀ ਮੇਰਾ ਵੀ ਪਰਿਵਾਰ ਹੈ। ਕਈ ਬੰਦਿਆਂ ਨੂੰ ਮੈਸੇਜ ਗਏ। ਤੁਸੀਂ ਦੇਖੋ, ਆਪਦਾ ਇੱਕ ਚੈਨਲ ਦੇ ਉੱਤੇ ਨਾਮ ਆਉਣ ਦੇ ਨਾਲ ਇਹ ਲੋਕ ਕਿੰਨੀ ਘਬਰਾਹਟ ਚ ਆ ਜਾਂਦੇ ਵੀ ਸਾਡਾ ਵੀ ਪਰਿਵਾਰ ਹੈ। ਉਹ ਜਿਹੜੇ ਮਾਵਾਂ ਦੇ ਪੁੱਤ ਚੱਕ ਕੇ ਮਾਰਤੇ ਤੁਸੀਂ, ਠੀਕ ਹੈ ਮਨਿੰਦਰ, ਇੱਕ ਬੰਦੇ ਦੇ ਉੱਤੇ ਜਦੋਂ ਪਰਚਾ ਹੁੰਦਾ ਕਿਸੇ ਘਰ ਦੇ ਵਿੱਚ, ਇੱਕ ਬੰਦੇ ਦੇ ਉੱਤੇ ਪਰਚਾ ਹੁੰਦਾ, ਠੀਕ ਹੈ, ਉਹਦੇ ਬੱਚਿਆਂ ਤੇ ਕੀ ਅਸਰ ਪੈਂਦਾ ਯਾਰ, ਉਹਦੇ ਪਰਿਵਾਰ ਤੇ ਕੀ ਅਸਰ ਪੈਂਦਾ, ਕਦੇ ਸੋਚਿਆ? ਤੇ ਆਪ ਇੱਕ ਇੰਟਰਵਿਊ ਦੇ ਵਿੱਚ ਜਦੋਂ ਨਾਮ ਆ ਜਾਂਦਾ, ਕਿਵੇਂ ਤਿਲਮਿਲਾ ਜਾਂਦੇ ਆ ਇਹ, ਕਿਸ ਲੈਵਲ ਤੱਕ ਜਾਂਦੇ ਆ। ਤੁਸੀਂ ਦੇਖੋ ਇੰਟਰਵਿਊਆਂ ਹਟਵਾਉਣ ਲਈ ਕੀ ਹੱਥਕੰਡੇ ਅਪਣਾਏ ਗਏ, ਹਾਂਜੀ, ਕਿਵੇਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਕਿਵੇਂ ਮਸਲਾ ਹੀ ਠੰਡਾ ਪਾ ਦਿੱਤਾ ਗਿਆ, ਹਾਂਜੀ। ਤੇ ਲੋਕਾਂ ਦੇ ਜਦੋਂ ਮਤਲਬ ਮਾਵਾਂ ਦੇ ਪੁੱਤਾਂ ਉੱਤੇ ਪਰਚੇ ਦਿੰਦੇ ਆ, ਇੱਕ ਲੜਕੀਆਂ ਦੇ ਘਰ ਵਾਲਿਆਂ ਤੇ ਪਰਚੇ ਦਿੰਦੇ ਆ, ਬੱਚਿਆਂ ਦੇ ਬਾਪ ਦੇ ਉੱਤੇ ਪਰਚੇ ਦਿੰਦੇ ਆ, ਭੈਣਾਂ ਦੇ ਭਰਾਵਾਂ ਤੇ ਪਰਚੇ, ਉਦੋਂ ਨਹੀਂ ਸੋਚਦੇ ਵੀ ਯਾਰ ਮੈਂ ਕੀ ਕਿਸੇ ਦਾ ਘਰ ਪੱਟਣ ਲੱਗਿਆ। ਲੋਕ ਐਸੇ ਪਏ ਆ ਜਿਹੜੇ ਜਦੋਂ ਕਿਸੇ ਆਮ ਬੰਦੇ ਨੂੰ ਨਜਾਇਜ਼ ਕਿਤੇ ਪਰਚਾ ਝੱਲਣਾ ਪੈ ਜੇ ਮਨਿੰਦਰ, ਜਾਂ ਜੇਲ੍ਹ ਜਾਣਾ ਪੈ ਜੇ, ਲੋਕ ਅਪਸੈਟ ਹੋ ਜਾਂਦੇ ਆ, ਲੋਕਾਂ ਦੇ ਪਰਿਵਾਰ ਬਰਬਾਦ ਹੋ ਜਾਂਦੇ ਆ। ਤੁਹਾਨੂੰ ਮੈਂ ਸਾਡੇ ਹਿੰਦੂ ਲੀਡਰ ਮਿਲਾ ਸਕਦਾ ਜਿਨ੍ਹਾਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਸਾਡੀ ਪੰਜਾਬ ਪੁਲਿਸ, ਮਹਾਨ ਪੰਜਾਬ ਪੁਲਿਸ ਨੇ ਉਹਨਾਂ ਤੇ ਪਰਚੇ ਦਿੱਤੇ ਵੀ ਇਹਨੇ ਗਨਮੈਨ ਲੈਣ ਲਈ ਆਪਦੇ ਤੇ ਗੋਲੀਆਂ ਚਲਵਾਈਆਂ। ਉਹਦੇ ਨਤੀਜੇ ਕੀ ਨਿਕਲੇ? NIA ਨੇ ਜੋ ਇਨਵੋਲਵ ਹੋਈ, ਉਹਦੇ ਵਿੱਚ ਸਾਰਾ ਕੁਝ ਸੱਚ ਸਾਹਮਣੇ ਆ ਗਿਆ। ਮਤਲਬ ਜਿਹੜੇ ਇਹਨਾਂ ਦੇ ਧੱਕੇ ਆ, ਜਿਹੜੇ ਇਹਨਾਂ ਦੇ ਤਸ਼ੱਦਦ ਹੈ, ਉਹਨਾਂ ਦੇ ਉੱਤੇ ਤਾਂ ਮਤਲਬ ਮੈਂ ਕਹਿੰਦਾ ਕਿਤਾਬਾਂ ਲਿਖਣੀਆਂ ਪੈਣਗੀਆਂ, ਫਿਲਮਾਂ ਬਣ ਸਕਦੀਆਂ ਜੀ।
ਫਿਲਮਾਂ ਹੀ ਬਣ ਸਕਦੀ। ਇੱਕ ਨਸ਼ੇ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਸੀਂ ਵੀਡੀਓ ਪਾ ਰਹੇ ਹੋ ਫੇਸਬੁੱਕ ਤੇ ਬਠਿੰਡਾ ਦੀਆਂ ਕਿ ਬਠਿੰਡਾ ਦੇ ਵਿੱਚ ਨਸ਼ੇ ਦੇ ਹਾਲਾਤ ਕੁਝ ਹੋਰ ਹੀ ਨੇ, ਇੱਕ ਨੌਜਵਾਨ ਹੈ ਉਹ ਵੀ ਝੂਲ ਰਿਹਾ ਹੈ, ਕੁਝ ਲੋਕ ਇੱਕ ਇੱਕ ਵੱਡੇ ਚੈਨਲ ਨੇ ਵੀ ਜਿਹੜੀ ਇੱਥੇ ਆ ਕੇ ਕਾਫੀ ਵਰਕ ਕੀਤਾ ਇਸ ਚੀਜ਼ ਦੇ ਉੱਤੇ। ਫਿਰ ਇਹ ਤਸਵੀਰ ਕਿਹੜੀ ਹੈ, ਯੁੱਧ ਨਸ਼ਿਆਂ ਵਿਰੁੱਧ ਕਿੱਥੇ ਹੈ?
ਮਨਿੰਦਰ ਜੀ, ਮੈਂ ਨਾ ਇਹੀ ਚੀਜ਼ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਨੇ ਸਟੇਟਮੈਂਟ ਦਿੱਤੀ ਹੁਣੇ 2-3 ਦਿਨ ਮੈਂ ਪਹਿਲਾਂ ਵੇਖੀ ਵੀ ਅਸੀਂ ਬੜਾ ਮੈਨੇਜਡ ਤਰੀਕੇ ਦੇ ਨਾਲ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰਨ ਜਾ ਰਹੇ ਹਾਂ। ਉਹਦੇ ਵਿੱਚ ਇੱਕ ਤਾਂ ਇਹਨਾਂ ਨੇ ਕਿਹਾ ਵੀ ਸਭ ਤੋਂ ਪਹਿਲਾਂ ਤਾਂ ਚੇਨ ਤੋੜਨੀ ਹੈ, ਠੀਕ ਹੈ, ਨਸ਼ਾ ਜਦੋਂ ਚੇਨ ਟੁੱਟ ਗਈ ਤਾਂ ਯੂਥ ਨੂੰ, ਨੌਜਵਾਨਾਂ ਨੂੰ ਤੋੜ ਲੱਗੂਗੀ, ਉਹਦੇ ਲਈ ਫਿਰ ਓਟ ਸੈਂਟਰ ਅਸੀਂ ਖੋਲ੍ਹਣੇ ਆ ਜੀ, ਫਲਾਨਾ ਢਮਕਾਨਾ, ਫਿਰ ਉਹਨਾਂ ਦੀਆਂ ਕੌਂਸਲਿੰਗਾਂ ਕਰਨੀਆਂ, 36 ਕੁਛ ਗਿਣਾਇਆ। ਤਾਂ ਉਹਦੇ ਵਿੱਚ ਤੁਸੀਂ ਦੇਖੋ ਜਿਵੇਂ ਬਠਿੰਡੇ ਦੇ ਵਿੱਚ ਇੱਕ ਨੌਜਵਾਨ ਸਮਝ ਲਓ ਅੱਧ ਮਰੀ ਕੰਡੀਸ਼ਨ ਦੇ ਵਿੱਚ, ਉਹਨੂੰ ਟਾਈਮ ਨਾਲ ਚੱਕ ਕੇ ਹਸਪਤਾਲ ਲੈ ਗਏ, ਉਹ ਬਚ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਹੁਣ ਅੱਜ ਇੱਕ ਫਰੈਸ਼ ਮੈਂ ਤੁਹਾਨੂੰ ਦੱਸਦਾ, ਏਸੀ ਮਾਰਕੀਟ ਕੋਲ ਬਠਿੰਡੇ, ਜਿਹੜਾ ਬਠਿੰਡੇ ਦਾ ਹਾਰਟ ਕਿਹਾ ਜਾਂਦਾ, ਉੱਥੇ ਨੌਜਵਾਨ ਬੈਠਾ ਝੂਲ ਰਿਹਾ ਸੀ, ਉਹਦਾ ਆਪਦੀ ਬਾਡੀ 'ਤੇ ਕੋਈ ਕੰਟਰੋਲ ਨਹੀਂ ਸੀ, ਬੁਰਾ ਹਾਲ ਸੀ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਸਭ ਤੋਂ ਪਹਿਲਾਂ ਤੁਸੀਂ ਚੇਨ ਤੋੜੀ ਹੈ, ਨਸ਼ਾ ਤਸਕਰਾਂ ਦੀ ਜਿਹੜੀ ਸਪਲਾਈ ਲਾਈਨ ਹੀ ਤੋੜਤੀ ਤੁਸੀਂ, ਤਾਂ ਜਿਹੜਾ ਇਹਨਾਂ ਕੋਲੇ ਨਸ਼ਾ ਆ ਰਿਹਾ ਕਿੱਥੋਂ ਆ ਰਿਹਾ?
ਹਾਂਜੀ, ਮਤਲਬ ਤੁਸੀਂ ਦੇਖੋ ਕਿ ਇੱਕ ਜਿਸਟ ਚੈਨਲ ਹੈ ਮਨਿੰਦਰ ਜੀ, ਉਸ ਨੇ ਉਹ ਨੈਸ਼ਨਲ ਲੈਵਲ ਦਾ ਚੈਨਲ ਹੈ, ਬੜੇ ਵਧੀਆ ਅੱਛੇ ਟੌਪਿਕ ਚੱਕਦਾ ਉਹ ਹਮੇਸ਼ਾ। ਉਹਨੇ ਬਠਿੰਡੇ ਆ ਕੇ ਸਪੈਸ਼ਲ ਇੰਟਰਵਿਊ ਕਰਕੇ ਗਿਆ ਉਹ। ਉਹਨੇ ਜਦੋਂ ਇੰਟਰਵਿਊ ਕੀਤੀ, ਉਹਦੇ ਵਿੱਚ ਜਿਹੜਾ ਨਸ਼ਾ ਤਸਕਰ ਸੀ ਉਹ ਸਾਫ਼ ਇੱਕ ਗੱਲ ਬੋਲ ਰਿਹਾ, ਕਹਿੰਦਾ ਕਿ ਕੁਛ ਨਹੀਂ ਜੀ, ਡਰਾਮਾ ਹੁੰਦਾ, 3-4 ਦਿਨ ਸਖਤੀ ਹੁੰਦੀ ਹੈ, ਠੀਕ ਹੈ, ਉਸ ਤੋਂ ਬਾਅਦ ਉਹੀ ਹਾਲ ਹੋ ਜਾਂਦਾ, ਸਪਲਾਈ ਥੋੜ੍ਹੀ ਜਿਹੀ ਬਾਧਿਤ ਹੁੰਦੀ ਹੈ, ਸਮਾਨ ਦਾ ਰੇਟ ਵੱਧ ਜਾਂਦਾ, ਮਤਲਬ ਇਹ ਚੀਜ਼ਾਂ ਹੁੰਦੀਆਂ। ਤੁਸੀਂ ਦੇਖੋ, ਮੈਂ ਇੱਕ ਚੀਜ਼ 'ਤੇ ਮਨਿੰਦਰ ਜੀ ਹਮੇਸ਼ਾ ਜ਼ੋਰ ਦਿੰਦਾ, ਕੋਈ ਵੀ ਮੂਵਮੈਂਟ ਲੋਕਾਂ ਬਿਨਾਂ ਕਾਮਯਾਬ ਨਹੀਂ ਹੁੰਦੀ। ਜਦੋਂ ਪੰਜਾਬ ਪੁਲਿਸ ਨੇ, ਬਠਿੰਡਾ ਪੁਲਿਸ ਨੇ ਇਸ ਚੀਜ਼ 'ਤੇ ਜ਼ੋਰ ਦਿੱਤਾ, ਅਸੀਂ ਵੀ ਇਸ ਚੀਜ਼ 'ਤੇ ਮਤਲਬ ਬੜਾ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਯਾਰ ਵਾਕਈ ਪੁਲਿਸ ਦਾ ਸਾਨੂੰ ਸਾਥ ਦੇਣਾ ਪੈਣਾ। ਦੇਖੋ, ਪੁਲਿਸ ਸਾਡੇ ਸਾਥ ਬਿਨਾਂ ਥੋੜ੍ਹਾ ਕਰ ਸਕਦੀ ਹੈ, ਮਤਲਬ ਇਹਨਾਂ ਚੀਜ਼ਾਂ 'ਤੇ ਹੈ ਨਾ, ਕੋਈ ਮੂਵਮੈਂਟ ਨੂੰ ਜੇ ਕਾਮਯਾਬ ਕਰਨਾ ਤਾਂ ਜਿਹੜੇ ਬੁੱਧੀਜੀਵੀ ਨੇ, ਕੋਈ ਸਮਾਜ ਸੇਵੀ ਨੇ, ਧਾਰਮਿਕ ਜਥੇਬੰਦੀ, ਜਿਹੜੀਆਂ ਵੀ ਜਥੇਬੰਦੀਆਂ ਨੇ, ਉਹ ਪੁਲਿਸ ਦਾ ਸਾਥ ਦੇਣਗੀਆਂ, ਫੇਰ ਹੀ ਇਹਨਾਂ ਚੀਜ਼ਾਂ ਨੂੰ ਠੱਲ ਪਊ, ਠੀਕ ਹੈ। ਪਰ ਜਿਹੜੇ ਹੁਣ ਵਾਸਤਵਿਕਤਾ ਕੁਝ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹੀ ਕਹਿੰਦਾ ਵੀ ਜਦੋਂ ਵਿਸ਼ਵਾਸ ਕਰਨ ਦੀ ਇਹਨਾਂ 'ਤੇ ਕੋਸ਼ਿਸ਼ ਕਰਦੇ ਆ, ਉਦੋਂ ਇਹੋ ਜਿਹਾ ਕੋਈ ਨਾ ਕੋਈ ਡਰਾਮਾ ਹੁੰਦਾ ਨਵਾਂ, ਫੇਰ ਉੱਥੇ ਲੱਗਦਾ, ਮਤਲਬ ਕਈ ਵਾਰ ਤਾਂ ਇਹ ਲੱਗਦਾ ਵੀ ਯਾਰ ਲੋਕ ਕਹਿਣਗੇ ਯਾਰ ਤੁਸੀਂ ਕਰੀ ਕੀ ਜਾਂਦੇ ਹੋ। ਦੇਖੋ ਤੁਸੀਂ ਹਰ ਵਾਰ ਮੈਂ ਕਹਿੰਦਾ ਲੋਕ ਪੁਲਿਸ ਦੇ ਨਾਲ, ਸਿਸਟਮ ਦੇ ਨਾਲ ਨਵੀਂ ਪਹਿਲ ਕਰਦੇ ਆ, ਉਹਦਾ ਨਤੀਜਾ ਕੀ ਨਿਕਲ ਕੇ ਆਉਂਦਾ ਇਹ ਤੁਹਾਡੇ ਸਾਹਮਣੇ ਆ। ਉਹਦੇ ਵਿੱਚ ਇੱਕ ਕੁੜੀ ਦੀ ਇੰਟਰਵਿਊ ਹੈ, ਠੀਕ ਹੈ, ਉਹਨੂੰ ਛੱਡੋ, ਉਹ ਮੇਰੀ ਗੱਲ ਹੋਈ ਕਿਸੇ ਅਫਸਰ ਨਾਲ, ਕਹਿੰਦਾ ਪਾਠਕ ਜੀ ਤੁਸੀਂ ਵੀ ਇਹਨਾਂ ਗੱਲਾਂ ਦੇ ਵਿੱਚ ਆ ਗਏ, ਇਹ ਤਾਂ ਕਿਸੇ ਨੂੰ ਵੀ ਸਾਈਡ 'ਤੇ ਬਿਠਾ ਕੇ ਕਿਸੇ ਤੋਂ ਇੰਟਰਵਿਊ ਕਰਵਾ ਕੇ ਲੈ ਕੇ ਚਲੇ ਜਾਂਦੇ ਆ। ਫਿਰ ਮੈਂ ਉਸੇ ਅਫਸਰ ਨੂੰ ਉਹ ਵੀਡੀਓ ਭੇਜੀ, ਜਿਹੜੀ ਉਹ ਇੱਕ ਮੁੰਡਾ ਜਿਹੜਾ ਤੁਹਾਨੂੰ ਦੱਸਿਆ ਵੀ ਅੱਧਮਰੀ ਹਾਲਤ ਦੇ ਵਿੱਚ ਸੀ, ਉਹਦੀ ਵੀਡੀਓ ਭੇਜੀ। ਅੱਜ ਜਿਹੜੀ ਲੇਟੈਸਟ ਹੈ ਏਸੀ ਮਾਰਕੀਟ ਵਾਲੀ, ਉਹ ਭੇਜੀ। ਤੁਸੀਂ ਦੇਖੋ ਹੋ ਕੀ ਰਿਹਾ ਇਹਦੇ ਵਿੱਚ, ਸਾਨੂੰ ਕਿਤੇ ਮੁੰਡਾ ਕੋਈ ਸਾਡਾ ਨਸ਼ੇ ਦੀ ਘਾਟ ਨਾਲ ਤੜਫਦਾ ਨਜ਼ਰ ਨਹੀਂ ਆ ਰਿਹਾ, ਉੱਥੇ ਤਾਂ ਨਸ਼ੇ ਦੀ ਓਵਰਡੋਜ਼ ਦੇ ਨਾਲ ਝੂਮਦੇ ਨਜ਼ਰ ਆ ਰਹੇ ਆ, ਨਸ਼ੇ ਦੀ ਓਵਰਡੋਜ਼ ਦੇ ਨਾਲ ਮਤਲਬ ਮੌਤ ਦੇ ਨੇੜੇ ਜਾਂਦੇ ਨਜ਼ਰ ਆ ਰਹੇ ਆ। ਉੱਥੇ ਇਹਨਾਂ ਦਾ ਕੀ ਤਰੀਕਾ? ਦੇਖੋ, ਜਿਹੜੀ ਪੁਲਿਸ ਹੈ, ਚਾਹੇ ਜਿਹੜੀ ਪੰਜਾਬ ਸਰਕਾਰ ਹੈ, ਇਹਨੇ ਜੇ ਮੂਵਮੈਂਟ ਚਲਾਉਣੀ ਹੈ ਲੋਕਾਂ ਨੂੰ ਨਾਲ ਜੋੜੇ, ਹਰੇਕ ਬੰਦਾ ਇਸ ਕੰਮ 'ਚ, ਕਿਉਂਕਿ ਸਭ ਨੂੰ ਪਤਾ ਇਹ ਅੱਗ ਨੇ ਸਾਡੇ ਘਰਾਂ ਨੂੰ ਹੀ ਪੈਣਾ। ਇਹ ਜਿਹੜੀ ਅੱਗ ਹੈ ਇਹਨੇ ਪੰਜਾਬ ਦੀ ਨੌਜਵਾਨੀ ਜਿਹੜੀ ਗੱਲ ਨਹੀਂ ਹੈ, ਕੱਲ੍ਹ ਨੂੰ ਸਾਡੇ ਬੱਚਿਆਂ ਵੱਲ ਵੀ ਆ ਸਕਦੀ ਹੈ। ਸਾਰਾ ਪੰਜਾਬ ਇਹਨਾਂ ਨਾਲ ਤੁਰਨ ਨੂੰ ਤਿਆਰ ਹੈ, ਪਰ ਇਹਨਾਂ ਦੇ ਜਿਹੜੇ ਐਫਰਟਸ ਨੇ ਉਹ ਕਿੱਥੇ ਨੇ? ਜਿਹੜਾ ਅੱਜ ਇਹਨਾਂ ਦੀਆਂ ਕਾਲੀਆਂ ਭੇਡਾਂ ਇਹਨਾਂ ਵਿੱਚ ਬੈਠੀਆਂ ਨੇ ਮਨਿੰਦਰ ਜੀ, ਜਿੰਨੀ ਦੇਰ ਉਹਨਾਂ ਨੂੰ ਇਹ ਸਾਈਡ 'ਤੇ ਨਹੀਂ ਕਰਦੇ, ਇਸ ਚੀਜ਼ ਦਾ ਕੰਮ ਨਹੀਂ ਹੱਲ ਨਹੀਂ ਹੋ ਸਕਦਾ। ਤੁਸੀਂ ਇੱਕ ਗੱਲ ਦੇਖੋ, ਕਹਿੰਦੇ 191 ਥਾਣਿਆਂ ਦੇ ਮੁੰਸ਼ੀ ਬਦਲਤੇ ਜੀ। ਯਾਰ 2 ਸਾਲ ਜੇ ਕੋਈ ਮੁੰਸ਼ੀ ਰਹਿ ਗਿਆ, ਉਹਦੇ ਤਾਂ ਲਿੰਕ ਬਹੁਤ ਜ਼ਿਆਦਾ ਡਿਵੈਲਪ ਹੋ ਗਏ। ਜਿਹੜਾ ਕੋਈ NGO JIO rank ਦਾ ਅਫਸਰ ਹੈ, ਜਿਹੜਾ ਇੱਕ ਜ਼ਿਲ੍ਹੇ ਦੇ ਵਿੱਚ ਹੀ ਉਹ SHO ਵੀ ਰਹਿ ਗਿਆ, ਉਹ ਡਿਪਟੀ ਵੀ ਰਹਿ ਗਿਆ, ਉਹ SP ਵੀ ਰਹਿ ਗਿਆ, ਉਹਦੇ ਨਹੀਂ ਰਿਲੇਸ਼ਨ ਡਿਵੈਲਪ ਹੁੰਦੇ। ਉਹ ਤਾਂ ਵੱਡੇ ਲੈਵਲ 'ਤੇ ਰਿਲੇਸ਼ਨ ਉਹਦੇ ਡਿਵੈਲਪ ਹੁੰਦੇ ਆ। ਉਹਨਾਂ ਦੀਆਂ ਬਦਲੀਆਂ ਕਿੱਥੇ ਨੇ?
ਹਾਂਜੀ, ਇਹ ਮਤਲਬ ਇਹਨਾਂ ਦੀ ਸਲਾਹ ਤੁਸੀਂ ਸੱਚ ਮੰਨੋ, ਮਤਲਬ ਨਸ਼ੇ ਦੇ ਉੱਤੇ ਬਾਕੀ ਲੱਖ ਇਹਨਾਂ ਨਾਲ ਆਪਣੇ ਵਿਚਾਰਕ ਮਤਭੇਦ ਹੋਣ, ਚਾਹੇ ਸਰਕਾਰ ਨਾਲ, ਚਾਹੇ ਪੁਲਿਸ ਨਾਲ, ਚਾਹੇ ਗੰਦੇ ਸਿਸਟਮ ਨਾਲ, ਪਰ ਮੈਂ ਕਹਿੰਦਾ ਨਸ਼ੇ ਤੇ ਇਹਨਾਂ ਦੀ ਇੱਕ ਚੀਜ਼ ਦੇ ਮੈਂ ਨਾਲ ਆ ਵੀ ਇਹਨਾਂ ਦੇ ਜਿਹੜੇ ਐਫਰਟਸ ਨੇ ਉਹ ਦਿਲੋਂ ਕਰ ਰਹੇ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਇਹਦੇ ਵਿੱਚ ਉਹਨਾਂ 'ਚ ਸਭ ਤੋਂ ਵੱਡੀ ਜਿਹੜੀ ਕਮੀ, ਇੱਕ ਤਾਂ ਇਹਨਾਂ ਦੇ ਸਲਾਹਕਾਰ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦੇ ਆ ਯਾਰ, ਇਹ ਇਹਨਾਂ ਦੇ ਸਲਾਹਕਾਰ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਮਾੜੇ ਆ। ਦੂਸਰੇ ਨੰਬਰ ਤੇ ਸਾਡੀ ਆ ਪੰਜਾਬ ਪੁਲਿਸ ਨੂੰ ਹੱਥ ਬੰਨ੍ਹ ਕੇ ਬੇਨਤੀ ਅੱਜ ਵੀ, ਜਿੰਨੀ ਦੇਰ ਪੰਜਾਬ ਪੁਲਿਸ ਇਹ ਸਵੀਕਾਰ ਨਹੀਂ ਕਰਦੀ ਕਿ ਜਿਹੜਾ ਬੰਦਾ ਕਾਲੀਆਂ ਭੇਡਾਂ ਦਾ ਵਿਰੋਧੀ ਹੈ, ਇਹਦਾ ਮਤਲਬ ਉਹ ਪੰਜਾਬ ਪੁਲਿਸ ਦਾ ਵਿਰੋਧੀ ਨਹੀਂ। ਜਿੰਨੀ ਦੇਰ ਪੁਲਿਸ ਇਸ ਚੀਜ਼ ਨੂੰ ਸਾਡੀ ਪੰਜਾਬ ਪੁਲਿਸ ਨਹੀਂ ਸਵੀਕਾਰ ਕਰਦੀ, ਉਨੀ ਦੇਰ ਇਹ ਨਹੀਂ ਉਹ ਹੁੰਦਾ। ਇਹ ਮਨਿੰਦਰ ਜੀ, ਤੁਸੀਂ ਦੇਖੋ ਕਿ ਲੋਕਾਂ ਨੂੰ ਖੁਦ ਕਹਿਣਗੇ ਵੀ ਹਾਂ ਯਾਰ ਆਹ ਬੰਦਾ ਮਾੜਾ, ਆਹ ਮਹਿਕਮੇ ਦੀ ਬਹੁਤ ਬਦਨਾਮੀ ਕਰਾਉਂਦਾ, ਫਲਾਨਾ ਕਰਦਾ। ਜਦੋਂ ਤੇ ਕੋਈ ਮਨਿੰਦਰ ਵਰਗਾ ਜਾਂ ਪਾਠਕ ਵਰਗਾ ਬੋਲ ਦਿੰਦਾ, ਯਾਰ ਇਹ ਪੁਲਿਸ ਦੇ ਬੜਾ ਖਿਲਾਫ ਹੈ। ਮਤਲਬ ਮੈਂ ਕਹਿੰਦਾ ਕਿ ਜਿਹੜੇ ਪੁਲਿਸ ਦੇ ਚੰਗੇ ਅਫਸਰ ਨੇ, ਇਮਾਨਦਾਰ ਅਫਸਰ ਨੇ, ਇਮਾਨਦਾਰ ਮੁਲਾਜ਼ਮ ਨੇ, ਜਿਹੜੇ ਮੁਲਾਜ਼ਮਾਂ ਅਫਸਰਾਂ ਕਰਕੇ ਅੱਜ ਪੰਜਾਬ 'ਚ ਸ਼ਾਂਤੀ ਹੈ, ਜਿਹਦੇ ਕਰਕੇ ਕਿਤੇ ਨਾ ਕਿਤੇ ਲੱਗਦਾ ਯਾਰ ਪੁਲਿਸ ਕੋਲ ਵੀ ਇਨਸਾਫ ਮਿਲ ਸਕਦਾ, ਘੱਟੋ ਘੱਟ ਉਹਨਾਂ ਅਫਸਰਾਂ ਨੂੰ ਤਾਂ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਯਾਰ ਕਾਲੀਆਂ ਭੇਡਾਂ ਦੇ ਖਿਲਾਫ ਕੋਈ ਤਾਂ ਬੋਲ ਰਿਹਾ। ਪਰ ਇਹ ਸਾਰਾ ਸਿਸਟਮ ਹੀ ਹੈ ਜਿਹੜਾ ਕਾਲੀਆਂ ਭੇਡਾਂ ਦੇ ਖਿਲਾਫ ਚੱਲਣ ਦੀ ਬਜਾਏ ਤੁਹਾਡੇ ਮੇਰੇ ਖਿਲਾਫ ਚੱਲ ਪੈਂਦਾ। ਅੱਜ ਇਸ ਚੀਜ਼ ਤੇ ਇਹਨਾਂ ਨੂੰ ਇਮਾਨਦਾਰੀ ਨਾਲ ਇਸ ਚੀਜ਼ ਨੂੰ ਵੀ ਨਕੇਲ ਪਾਉਣੀ ਪਊਗੀ, ਜੇ ਇਹ ਨਸ਼ੇ ਦੇ ਖਿਲਾਫ ਨੇ, ਜੇ ਇਹ ਕਰਪਸ਼ਨ ਦੇ ਖਿਲਾਫ ਨੇ, ਜੇ ਵਾਕਈ ਪੁਲਿਸ ਦੀ ਛਵੀ ਸੁਧਾਰਨਾ ਚਾਹੁੰਦੇ ਨੇ।